Punjab Pro TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਦਿਨ ਦੀ ਸ਼ੁਰੂਆਤ ਇੱਕ ਬੇਹੱਦ ਹੀ ਮੰਦਭਾਗੀ ਖਬਰ ਤੋਂ ਕਰਨ ਜਾ ਰਹੇ ਹਾਂ। Punjabi Industry ਦੇ ਕਾਮੇਡੀ ਕਿੰਗ ਚਾਚਾ ਚਤਰਾ ਉਰਫ ਯਾਨੀ ਜਸਵਿੰਦਰ ਸਿੰਘ ਭੱਲਾ ਨਹੀਂ ਰਹੇ। ਉਹਨਾਂ ਦਾ ਲੰਬੀ ਬਿਮਾਰੀ ਤੋਂ ਬਾਅਦ ਅੱਜ ਸਵੇਰੇ ਮੋਹਾਲੀ ਦੇ ਹਸਪਤਾਲ 'ਚ ਦੇਹਾਂਤ ਹੋ ਗਿਆ। ਉਹ 65 ਸਾਲਾਂ ਦੇ ਸਨ। ਭੱਲਾ ਪਿਛਲੇ ਦਿਨੀ ਬਿਮਾਰ ਹੋਏ ਸਨ ਤਾਂ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ ਤੇ ਅੱਜ ਉਹਨਾਂ ਨੇ ਅੰਤਿਮ ਸਾਹ ਲਿੱਤੀ। ਤੁਹਾਨੂੰ ਦੱਸ ਦਈਏ ਕਿ Jaswinder Bhalla ਚਾਚਾ ਚਤਰਾ ਉਰਫ ਛਣਕਾਟਿਆਂ ਦੀ ਜਿਹੜੀ ਗੂੰਜ ਹੈ, ਉਹ ਅਸੀਂ ਸਾਰੇ ਹੀ ਜਾਣਦੇ ਹਾਂ। ਇੱਕ ਸਮਾਂ ਸੀ ਜਦੋਂ ਕੈਸਟਾਂ ਚੱਲਦੀਆਂ ਸਨ ਤਾਂ ਕੈਸਟਾਂ ਤੇ ਛਣਕਾਟਿਆਂ ਦਾ ਦੌਰ, ਛਣਕਾਟਿਆਂ ਜਿਹੜੀ ਸੀਰੀਜ਼ ਆਉਂਦੀ ਸੀ, ਉਹ ਸਾਡੇ ਮਨ ਨੂੰ ਖੁਸ਼ ਕਰ ਦਿੰਦੀ ਸੀ। ਇੱਕ ਸਮਾਂ ਸੀ ਜਦੋਂ ਪੰਜਾਬੀ ਫਿਲਮ ਇੰਡਸਟਰੀ ਰੁਕ ਗਈ ਸੀ ਅੱਤਵਾਦ ਦੇ ਦੌਰ ਤੋਂ ਬਾਅਦ, ਤੇ ਉਸ ਤੋਂ ਬਾਅਦ ਜਦੋਂ ਪੰਜਾਬੀ ਫਿਲਮ ਇੰਡਸਟਰੀ ਰਿਵਾਈਵ ਹੁੰਦੀ ਹੈ, ਫਿਲਮਾਂ ਦਾ ਦੌਰ ਆਉਂਦਾ ਹੈ, ਤਾਂ Jaswinder Bhalla ਤੇ ਉਹਨਾਂ ਦੀ ਟੀਮ ਛਾ ਜਾਂਦੀ ਹੈ। ਉਹਨਾਂ ਦੀ ਹੀ ਦੇਣ ਹੇਠ ਕਈ ਪੰਜਾਬੀ ਕਾਮੇਡੀ ਕਿੰਗ ਜਿਹੜੇ ਨੇ ਕਲਾਕਾਰ, ਉਹ ਉੱਭਰੇ ਅਤੇ ਸ਼ਾਇਦ ਹੀ ਕੋਈ ਐਸੀ ਪੰਜਾਬੀ ਫਿਲਮ ਹੋਏਗੀ ਜਿੱਥੇ Jaswinder Bhalla ਦੇ ਹਾਸੇ ਠਾਠੇ ਨਾ ਹੋਣਗੇ। ਇਹ ਕੁਝ ਇੱਦਾਂ ਸੀ ਜਿੱਦਾਂ ਕੋਈ ਪੁਰਾਣੀਆਂ 80 ਦੇ ਦਸ਼ਕ 'ਚ ਜਿੱਦਾਂ ਮਿਹਰ ਮਿੱਤਰ ਹੁੰਦੇ ਸੀ, ਸ਼ਾਇਦ ਹੀ ਕੋਈ ਪੰਜਾਬੀ ਫਿਲਮ ਹੁੰਦੀ ਸੀ ਜਿਸ 'ਚ ਮਿਹਰ ਮਿੱਤਰ ਨਾ ਹੋਣ। ਉਹੀ ਜਗ੍ਹਾ ਜਿਹੜੀ ਸੀਗੀ ਉਹ Jaswinder Bhalla ਉਰਫ ਚਾਚਾ ਚਤਰਾ ਲਿੱਤੀ ਹੈ। ਇਸ ਦੁਖਦ ਖਬਰ ਦੇ ਬਾਹਰ ਆਉਣ ਤੋਂ ਬਾਅਦ ਪੂਰੀ ਪੰਜਾਬੀ ਫਿਲਮ ਇੰਡਸਟਰੀ 'ਚ ਵੀ ਸ਼ੋਕ ਹੈ, ਬਾਲੀਵੁੱਡ 'ਚ ਵੀ ਸ਼ੋਕ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਦੀ ਮੌਤ 'ਤੇ ਦੁੱਖ ਸਾਂਝਾ ਕੀਤਾ ਹੈ, ਕਿਉਂਕਿ ਮੁੱਖ ਮੰਤਰੀ Bhagwant Mann ਦੀ ਪਿਛੋਕੜ ਉਹ ਕਲਾਕਾਰ ਰਹੇ ਨੇ ਅਤੇ ਉਹਨਾਂ ਨੇ ਕਈ ਵਾਰ ਇਹਨਾਂ ਨਾਲ ਸਟੇਜਾਂ ਸਾਂਝੀਆਂ ਕੀਤੀਆਂ ਸੀ। Gippy Grewal ਤੋਂ ਸਮੇਤ ਤਮਾਮ ਬਾਲੀਵੁੱਡ ਦੇ ਵੀ ਕਈ ਅਦਾਕਾਰਾਂ ਨੇ Jaswinder Bhalla ਦੀ ਮੌਤ 'ਤੇ ਜਿਹੜਾ ਦੁੱਖ ਸਾਂਝਾ ਕੀਤਾ ਹੈ। ਭੱਲਾ ਦਾ ਅੰਤਿਮ ਸੰਸਕਾਰ ਕੱਲ੍ਹ 23 ਤਰੀਕ ਨੂੰ ਮੋਹਾਲੀ ਦੇ ਪਿੰਡ ਬਲੌਂਗੀ ਵਿਖੇ ਹੋਏਗਾ ਔਰ ਤਮਾਮ ਜਿਹੜੇ ਕਲਾਕਾਰ ਨੇ ਉਹ Jaswinder Bhalla ਨੂੰ ਚੇਤੇ ਕਰਕੇ Punjabi Industry ਨੂੰ ਉਹਨਾਂ ਦਾ ਜੋ ਯੋਗਦਾਨ ਦਿੱਤਾ ਹੈ ਉਸ ਨੂੰ ਉਹ ਯਾਦ ਕਰ ਰਹੇ ਹਨ।